ਉਗਰਾਹਾਂ, ਬਲਾਕ ਜਨਰਲ ਸਕੱਤਰ ਪੱਟੀ।
ਇਹ ਮਾਮਲਾ ਕੀ ਹੈ ਜਿਹੜੀ ਨਾਅਰੇਬਾਜ਼ੀ ਕਰ ਰਹੇ ਜੀ?
ਮਾਮਲਾ ਨਾਅਰੇਬਾਜ਼ੀ ਵੀਰ ਜੀ, ਗੱਲ ਪਰਾਲੀ ਦੇ ਮੁੱਦੇ ਤੇ ਚੱਲ ਰਹੀ ਆ ਵੀ ਸਰਕਾਰ ਕਹਿੰਦੀ ਪਰਾਲੀ ਨਾ ਸਾੜੋ। ਪਰਾਲੀ ਸਾੜਨ ਨੂੰ ਕਿਸੇ ਕਿਸਾਨ ਦਾ ਜੀ ਨਹੀਂ ਕਰਦਾ, ਨਾ ਹੀ ਪਰਾਲੀ ਸਾੜਨਾ ਚਾਹੁੰਦੇ ਆ। ਸਾਨੂੰ ਸਰਕਾਰ ਜਿਹੜੀਆਂ ਮਸ਼ੀਨਾਂ ਗੱਠਾਂ ਵਾ, ਇਹ ਸਭ ਦੇਵੇ, ਮਸ਼ੀਨਾਂ ਦੇਵੇ। ਹਰ ਸਾਲ ਸਰਕਾਰ ਦੀ ਪਰਾਲੀ ਨਾ ਸਾੜੋ ਆ। ਪਿੱਛੇ ਜੇ ਸੁਪਰੀਮ ਕੋਰਟ ਨੇ ਆਖਿਆ ਵੀ ਕਿਸਾਨਾਂ ਨੂੰ ਜੇਲ੍ਹ 'ਚ ਕਰ ਦਿਓ। ਵੀ ਜੇ ਡੱਲੇ ਸਾਹਿਬ ਨੇ ਬਿਆਨ ਦਿੱਤਾ, ਵੱਡੇ ਲੀਡਰਾਂ ਨੇ, ਵੀ ਕਿੰਨੇ ਕੁ ਕਿਸਾਨਾਂ ਨੂੰ ਜੇਲ੍ਹ 'ਚ ਕਰ ਦੋਗੇ? ਪਰਾਲੀ ਸਾੜਨ ਨੂੰ ਕਿਸੇ ਦਾ ਜੀ ਨਹੀਂ ਕਰਦਾ। ਅਸੀਂ ਪਰਾਲੀ ਸਾੜਨ ਨੂੰ ਕਿਤੇ ਤਿਆਰ ਆ? ਸਾਡੀ ਪਰਾਲੀ ਚੁੱਕੀ ਜਾਵੇ। ਅਸੀਂ ਤਾਂ ਕਣਕ ਬੀਜਣੀ ਹੁੰਦੀ ਉਧਰ ਪਾਸੋਂ ਤੇ ਉਧਰੋਂ ਸਾਡੀ ਪਰਾਲੀ ਵਿੱਚ ਖੇਤਾਂ 'ਚ ਪਈ ਹੁੰਦੀ ਆ। ਸਰਕਾਰ ਕੋਈ ਹੈਲਪ ਨੰਬਰ ਜੋ ਵੀ ਆ ਜਾਰੀ ਕਰੇ। ਇਹ ਆਖੇ ਤੋਂ ਅਸੀਂ ਜਦੋਂ ਝੋਨਾ ਵੱਢ ਲੈਂਦੇ ਆ, ਕੋਈ 72 ਘੰਟਿਆਂ ਦਾ, ਕੋਈ 2-3 ਦਿਨਾਂ ਦਾ ਟਾਈਮ ਦੇਵੋਗੇ, ਪਰਾਲੀ ਚੁੱਕੀ ਜਾਵੇ, ਅਸੀਂ ਪਰਾਲੀ ਸਾੜਦੇ ਨਹੀਂ। ਤੇ ਜੇ ਨਹੀਂ ਚੁੱਕੀ ਜਾਂਦੀ ਤੇ ਫਿਰ ਇਹ ਮਜਬੂਰ ਆ, ਅਸੀਂ ਪਰਾਲੀ ਸਾੜਨੀ ਆ। ਇਹਦਾ ਹੱਲ ਸਾਡੇ ਕੋਲ ਕੋਈ ਨਹੀਂ। ਪਰ ਪਹਿਲ ਕਦਮ ਸਰਕਾਰ ਕਰੇ, ਸਾਡੀ ਪਰਾਲੀ ਚੁੱਕ ਲੈ ਜਾਂ ਸਾਨੂੰ ਮੁਆਵਜ਼ਾ ਦੇ ਦੇ 200 ਰੁਪਈਆ, ਕੋਈ 4-5 ਹਜ਼ਾਰ ਕਿੱਲੇ ਦਾ ਮੁਆਵਜ਼ਾ ਹੋਵੇ, ਅਸੀਂ ਪਰਾਲੀ ਸਾੜਦੇ ਨਹੀਂ, ਵਿੱਚੇ ਆਪਦਾ ਤੇਲ ਬਾਲ ਕੇ ਜੋ ਵੀ ਆ ਗਾਲ ਲਾਂਗੇ। ਇਹ ਇੱਕ ਸਿਰਫ ਨਾ ਸਾਨੂੰ ਇਹ ਹਰ ਸਾਲ ਜੀ ਪਰਾਲੀ ਨਾ ਸਾੜੋ, ਪਰਾਲੀ ਨਾ ਸਾੜੋ। ਪਰਾਲੀ ਕੌਣ ਸਾੜਨਾ ਚਾਹੁੰਦਾ ਵਾ? ਸਰਕਾਰ ਹੱਲ ਕੋਈ ਕਰਦੀ ਨਹੀਂ ਤੇ ਕਿਸਾਨਾਂ ਨੂੰ ਜੇਲ੍ਹ 'ਚ ਜੁਰਮਾਨੇ ਪੈ ਰਹੇ ਆ। ਅਜੇ ਤੱਕ ਭੁਗਤਣ ਡਏ ਜੁਰਮਾਨੇ ਕਈਆਂ ਨੂੰ, ਜਿਹੜੀਆਂ ਤਰੀਕਾਂ ਪੁਲਿਸ ਘਰਾਂ ਜਾ ਰਹੀ ਹੈ।